ਡੀਸੀ, ਐਸਡੀਐਮ ਮੈਡਮ ਆ ਰਹੇ ਆ ਡੀਸੀ ਆਫਿਸ ਤੋਂ ਜੀ। ਉਹਨਾਂ ਨੂੰ ਤੁਸੀਂ ਮੰਗ ਪੱਤਰ ਦੇ ਦੇਣਾ। ਦੋ ਹੀ ਇਹਨਾਂ ਦੇ ਉਹ ਸੀਗੀਆਂ ਮੰਗਾਂ ਜਿਹੜੀਆਂ, ਮੁਲਜ਼ਮ ਜਿਹੜੇ ਮੇਨ ਅਕਿਊਜ਼ਡ ਸੀ ਸਾਰੇ ਫੜ ਲਏ ਆ।
ਮੰਗਾਂ ਸੀ ਜੀ।
ਟੋਟਲ 6 ਅਕਿਊਜ਼ਡ ਅਸੀਂ ਇਹਦੇ ਵਿੱਚ ਫੜ ਲਏ ਆ। ਇੱਕ ਦੋ ਜਿਹੜੇ ਹੋਰ ਜਿਹੜੇ ਨਾਲ ਜਿਨ੍ਹਾਂ ਨੇ ਲੈ ਕੇ ਕਿਤੇ, ਉਹ ਵੀ ਅਸੀਂ ਉਹ ਫੜ ਲਿਆਂਗੇ। 6 ਦੇ 6 ਅਕਿਊਜ਼ਡ ਫੜੇ ਗਏ ਆ ਤੇ ਕੀ ਕਹਿੰਦੇ ਹੁਣ ਤੱਕ ਤੇ ਕੰਪਨਸੇਸ਼ਨ ਵਾਲਾ ਜੋ ਸੀਐਮ ਰਿਲੀਫ ਫੰਡ ਦੇ ਵਿੱਚੋਂ ਮੈਡਮ ਨੂੰ ਤੁਸੀਂ ਦੇ ਦੇਣਾ, ਉਹ ਵੀ ਜਲਦ ਇਹਨਾਂ ਨੂੰ ਪਰਿਵਾਰ ਨੂੰ ਮਿਲੂ
ਦੋ ਗੱਲਾਂ ਸੀ ਡੀਐਸਪੀ ਸਾਹਿਬ।
ਜੀ।
ਇੱਕ ਤਾਂ ਇਹ ਚੀਜ਼ ਅੱਗੇ ਤੋਂ ਨਾ ਹੋਵੇ, ਉਹਦੇ ਲਈ ਇੱਕ ਦੋ ਗੱਲਾਂ ਜ਼ਰੂਰੀ ਨੇ ਜਿਹੜੀਆਂ ਡੀਸੀ ਕਰਕੇ ਜਾਵੇ ਲੋਕਾਂ ਨਾਲ ਪ੍ਰੋਮਿਸ।
ਇਹਦੇ ਇੱਕ ਵੇਖੋ ਜੀ, ਮੈਂ ਇੱਕ ਜਿਹੜਾ ਸਾਡੇ ਲੈਵਲ ਤੇ ਹੈ, ਅਸੀਂ ਮੇਰੇ ਐਸਪੀ ਸਾਹਿਬ, ਐਸਐਸਪੀ ਸਾਹਿਬ ਸਾਡਿਆਂ ਨੇ ਆ ਜਿੱਦਣ ਇਹ ਖਤਮ ਹੋ ਗਿਆ, ਮਤਲਬ ਜਦੋਂ ਅਸੀਂ ਸਾਰੇ ਅਕਿਊਜ਼ਡ ਇੱਕ ਦੋ ਦਿਨਾਂ ਦੇ ਵਿੱਚ ਇੱਕ ਅਸੀਂ ਮੁਹਿੰਮ ਸ਼ੁਰੂ ਕਰਾਂਗੇ ਦੁਬਾਰਾ, ਭਾਵੇਂ ਕਿਸੇ ਦੀ ਵੈਰੀਫਿਕੇਸ਼ਨ ਹੋਈ ਹੋਵੇ, ਕਿਸੇ ਦੀ ਨਾ ਵੀ ਹੋਈ ਹੋ, ਮਤਲਬ ਪਹਿਲਾਂ ਹੋਈ ਹੋਵੇ, ਜ਼ੀਰੋ ਤੋਂ ਲੈ ਕੇ ਪਿੱਛੇ ਦੇ ਵੀ ਐਂਟੀਸੀਡੈਂਟਸ ਚੈੱਕ ਕਰਵਾ ਕੇ ਤੇ ਉਹਨਾਂ ਦੀ ਵੈਰੀਫਿਕੇਸ਼ਨ ਸ਼ੁਰੂ ਕਰਾਂਗੇ। ਕੁੰਬੜੇ ਤੋਂ ਸੁਹਾਣਾ, ਮੌਲੀ, ਜਿੱਥੇ ਜਿੱਥੇ ਵੀ, ਮਟੌਰ, ਇਦਾਂ ਸਾਰੇ ਹੀ ਮੇਨ ਪਿੰਡਾਂ ਦੇ ਵਿੱਚ। ਜੀ ਜੀ ਜੀ।
ਇੱਕ ਸਾਰਿਆਂ ਦੀ ਮੰਗ ਹੈ ਕਿ ਇਹਨਾਂ ਦੇ ਜੋ ਵੀ ਪੰਜਾਬ ਦੇ ਬਣੇ ਰਾਸ਼ਨ ਕਾਰਡ ਹੈ ਜਾਂ ਵੋਟਰ ਕਾਰਡ ਹੈ, ਇਹਨੂੰ ਮੰਨਿਆ ਨਾ ਜਾਵੇ ਵੈਰੀਫਿਕੇਸ਼ਨ।
ਜੀ। ਜੀ।
ਜੋ ਇਹਨਾਂ ਦੇ ਓਰੀਜਨਲ ਨੇ, ਜੋ ਯੂਪੀ, ਬਿਹਾਰ ਜਾਂ ਜਿੱਥੋਂ ਵੀ ਇਹ ਆਏ ਨੇ, ਇਹਨਾਂ ਦੇ ਓਰੀਜਨਲ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਦੂਜੇ ਕੈਂਸਲ ਕੀਤੇ ਜਾਣ।
ਜੀ।
ਇਸ ਚੀਜ਼ ਨੂੰ ਡੀਸੀ ਆਫਿਸ ਕਰ ਸਕਦਾ ਹੈ।
ਮੈਂ ਇਹ ਮੈਡਮ ਜਸਟ ਆ ਰਹੇ ਆ, ਐਸਡੀਐਮ, ਹਾਂ, ਐਸਡੀਐਮ, ਹਾਂ, ਉਹ ਵੀ ਆ ਰਹੇ ਆ।
ਇਸੇ ਲਈ ਅਸੀਂ ਕਿਹਾ ਇੱਕ ਤਾਂ ਉਹ ਜ਼ਰੂਰੀ ਹੈ। ਇੱਕ ਸਾਡੀ ਚਿੰਤਾ ਹੈ, ਜਿਹੜਾ ਮੁੰਡਾ ਹਸਪੀਟਲ 'ਚ ਪਿਆ, ਉਹਦੇ ਬਾਰੇ ਸਹੀ ਤਸਵੀਰ ਨਹੀਂ ਦੱਸੀ ਜਾ ਰਹੀ 3 ਦਿਨਾਂ ਤੋਂ।
ਜੀ ਜੀ। ਜੀ।
ਉਹ ਵੈਂਟੀਲੇਟਰ ਤੇ, ਕਿਤੇ ਆ ਦਿੰਦੇ ਕੋਮੇ ਤੋਂ ਬਾਹਰ ਹੋ ਗਿਆ, ਕਿਤੇ ਕੋਮਾ 'ਚ ਚਲਿਆ ਗਿਆ। ਉਹਦੇ ਬਿੱਲ ਦੀ ਕੀ ਸਿਚੁਏਸ਼ਨ ਹੈ ਤੇ ਉਹਦੀ ਸਿਹਤ ਦੀ ਕੀ ਸਿਚੁਏਸ਼ਨ?
ਉਹਦੇ ਬਿੱਲ ਬਾਰੇ ਵੇਖੋ, ਮੈਂ ਤੁਹਾਨੂੰ ਜਿੱਦਣ ਇਹ ਪਹਿਲੇ ਦਿਨ ਗੱਲ ਹੋਈ ਸੀ, ਉਦਣ ਤੋਂ ਅਸੀਂ ਉਹਨਾਂ ਨੂੰ ਹਸਪੀਟਲ ਨੂੰ ਮੈਂ ਆਪ ਖੁਦ ਕਹਿਤਾ ਸੀ ਵੀ ਇਹਨਾਂ ਕੋਲ ਬਿੱਲ ਚਾਰਜ ਗਰੀਬ ਆਦਮੀ ਵੀ ਇਹਦਾ ਤੁਸੀਂ ਆਪਣਾ ਸਾਰਾ ਇਲਾਜ ਕਰਾਓ। ਜਿਹੜਾ ਉਹ ਹੈਗਾ ਉਹ ਆਪੇ ਅਸੀਂ ਉਹਦਾ ਬਿੱਲ ਦੇ ਬਾਰੇ ਅੱਡ ਤੌਰ ਤੇ ਸਰਕਾਰ ਵੇਖੂਗੀ ਵੀ ਕੀ ਉਹਦਾ ਦਾ ਉਹ ਹੈ।
ਇਹਦਾ ਨਹੀਂ ਮੰਗਿਆ ਜਾ ਨਹੀਂ, ਹੁਣ ਤੱਕ ਨਹੀਂ ਦਿੱਤਾ, ਪਰ ਕੱਲ ਨੂੰ ਮੰਗਿਆ ਨਾ ਜਾਵੇ, ਇਹਨੂੰ ਇੰਸ਼ੋਰ ਕਰ ਦਿਓ।
ਇਹਨਾਂ ਵੱਲੋਂ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਨਾ ਉਹਦੀ ਮੇਰੀ ਗਰੰਟੀ ਹੈ ਜੀ, ਆਈ ਪ੍ਰੋਮਿਸ you, ਮੈਂ ਇੱਥੇ ਗੱਲ ਕਰ ਰਿਹਾ ਵੀ ਇਹ ਪਰਿਵਾਰ ਕੋ 1 ਰੁਪਈਆ ਵੀ ਨਹੀਂ ਲਿਆ ਜਾਊਗਾ ਜੀ।
ਇਹ ਗੱਲ ਸਾਨੂੰ ਕਲੀਅਰ ਹੋ ਗਈ। ਪਹਿਲੀ ਚਾਰਾਂ ਵਾਲੀ ਕਲੀਅਰ ਹੋ ਗਈ। ਜਿਹੜੇ ਡੀਸੀ ਆਫਿਸ ਚੋਂ ਆਉਣਗੇ, ਆਪਾਂ ਐਸਡੀਐਮ ਸਾਹਿਬ ਆਹ ਗੱਲ ਕਰ ਲਾਂਗੇ।
ਐਸਡੀਐਮ ਬਸ ਪਹੁੰਚਣ ਵਾਲੇ।
ਹੋਰ ਕੋਈ ਵੀ ਗੱਲ ਹੈ ਨਾ ਤਾਂ ਸ਼ਾਂਤੀ ਨਾਲ ਗੱਲ ਕਰ ਲਓ, ਆਪਾਂ ਰੌਲਾ ਨਹੀਂ ਪਾਉਣਾ ਗਾ।
ਹਾਂ
ਹਾਂ ਜੀ, ਹਾਂ, ਰੌਲਾ
ਇੱਕ ਬੇਨਤੀ ਹੋਰ ਹੈ ਜੀ, ਜਿਹੜਿਆਂ ਨੇ ਮੋਹਰਾਂ ਲਾ ਕੇ ਆਧਾਰ ਕਾਰਡ ਬਣਵਾਏ ਜੀ, ਨੀਲੇ ਕਾਰਡ ਬਣਵਾਏ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ।
ਜੀ ਜੀ ਜੀ। ਕੋਈ ਗੱਲ ਨਹੀਂ ਜੀ, ਇਹਦੀ ਜਿਹੜੀ ਹੈਗੀ ਹੈ ਨਾ ਉਹ ਵੈਰੀਫਿਕੇਸ਼ਨ ਜਦੋਂ ਡੀਸੀ ਆਫਿਸ ਵਾਲਿਆਂ ਨੇ ਕਰਨੀ ਹੈ।
ਜਿਹੜਾ ਐਮਸੀ ਵੋਟ ਬਣਾਉਂਦਾ ਜੀ, ਉਹਨਾਂ ਤੇ ਪਰਚਾ ਹੋਇਆ ਜੀ।
ਮੇਰੀ ਇੱਕ ਜਥੇਦਾਰ ਜੀ, ਤੁਸੀਂ ਵੀ ਸੁਣ ਲਓ ਇੱਧਰ। ਜਦੋਂ
ਗੱਲ ਸੁਣ ਲਓ ਪਲੀਜ਼, ਗੱਲ ਸੁਣ।
ਮੇਰੀ ਇੱਕ ਗੱਲ ਨੂੰ ਸਮਝੋ।
ਬੋਲੋ ਤੇ ਇੱਕ ਇੱਕ ਸੁਣੋ ਜੀ।
ਵੈਰੀਫਿਕੇਸ਼ਨ ਜਦੋਂ ਹੁੰਦੀ ਹੈ ਨਾ, ਅਸੀਂ ਦੋ ਬੰਦਿਆਂ ਦੇ ਗੁਆਂਢੀਆਂ ਦੇ ਨਾਂ ਲੈਂਦੇ ਆ, ਕੋਈ ਐਮਸੀ ਦੀ ਇਕੱਲੇ ਦੀ ਨਹੀਂ ਹੁੰਦੀ। ਦੋ ਗੁਆਂਢੀ ਜਿਹੜੇ ਸਾਈਨ ਕਰਾ ਕੇ ਦਿੰਦੇ ਆ। ਇਕੱਲੇ ਆਪਾਂ ਐ ਕਹੀਏ ਵੀ ਇਕੱਲੇ ਵਿਚਾਰੇ ਐਮਸੀ ਜ਼ਿੰਮੇਵਾਰ ਹੈ। ਦੋ ਗੁਆਂਢੀਆਂ ਦੇ ਅਸੀਂ ਭਾਵੇਂ ਪਾਸਪੋਰਟ ਬਣਾਉਣਾ ਹੋਵੇ, ਭਾਵੇਂ ਕੋਈ ਵੀ ਵੈਰੀਫਿਕੇਸ਼ਨ ਹੈ, ਉਹਦੇ ਤੇ ਦੋ ਜਣਿਆਂ ਦੇ ਸਿਗਨੇਚਰ ਹੁੰਦੇ ਆ। It is not ਵੀ ਕੀ ਕਹਿੰਦੇ ਵੀ ਸਰਪੰਚ, ਪੰਚ ਜਾਂ ਐਮਸੀ ਦੇ ਹੀ ਹੋਣੇ ਆ। ਇਹਦੇ ਵਿੱਚ ਦੋ ਜਣੇ ਗੁਆਂਢੀਆਂ ਦੇ ਹੁੰਦੇ ਆ। ਜੇ 23 62 ਵਾਲਾ ਹੈ, ਉਹ ਠੀਕ ਹੈ ਜੀ।
ਇਹ ਮੰਨ ਕੇ ਗੱਲ ਆ, ਸਾਡੀ ਇੱਕੋ ਅਰਜ਼ ਤੁਸੀਂ ਮੰਨ ਲਓ, ਅਸੀਂ ਡੀਸੀ ਆਫਿਸ ਵਾਲਿਆਂ ਨੂੰ ਵੀ ਕਹਿ ਦਿਆਂਗੇ, ਜਿਹਨੂੰ ਕਹੋਗੇ ਲਿਖ ਕੇ ਵੀ ਦੇ ਦਿਆਂਗੇ ਕਿ ਪੰਜਾਬ ਦਾ ਬਣਿਆ ਕੋਈ ਵੀ ਰਾਸ਼ਨ ਕਾਰਡ, ਕੋਈ ਵੀ ਵੋਟਰ ਕਾਰਡ,
ਹਾਂਜੀ ਸਰ। ਹਾਂ ਹਾਂ ਮੈਡਮ ਆ ਰਹੇ ਆ ਜੀ, ਹਾਂ ਉਹ ਆ ਰਹੇ ਆ ਜੀ। ਜਿਹੜਾ ਮੇਰੇ ਜੀ ਜੀ
ਵੋਟ ਕਾਰਡ ਨਹੀਂ ਬਣਨਾ ਜੀ ਉਹਦਾ।
ਇਹਨੂੰ ਮੰਨਿਆ ਨਾ ਜਾਵੇ। ਸਿਰਫ ਵੈਰੀਫਿਕੇਸ਼ਨ ਜਿੱਥੋਂ ਦੇ ਓਰੀਜਨਲ ਵਸਨੀਕ ਨੇ, ਉੱਥੋਂ ਦਾ ਰਾਸ਼ਨ ਕਾਰਡ, ਉੱਥੋਂ ਦਾ ਵੋਟਰ ਕਾਰਡ, ਉਹ ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਉੱਥੋਂ ਦਾ ਵੋਟਰ ਕਾਰਡ, ਉੱਥੋਂ ਦਾ ਰਾਸ਼ਨ ਕਾਰਡ, ਉੱਥੋਂ ਦਾ ਆਧਾਰ ਕਾਰਡ ਮੰਨਿਆ ਜਾਵੇ, ਇੱਥੋਂ ਦਾ ਨਾ ਮੰਨਿਆ ਜਾਵੇ।
ਇਹ ਸਿਰਫ ਆਪਣੀ ਵੋਟਾਂ ਦੇ ਚੱਕਰ ਮਾ
ਇਹ ਸਾਰਿਆਂ ਦੀ ਇੱਕ ਮੰਗ ਹੈ।
ਠੀਕ ਹੈ ਜੀ।
ਇਹਨੂੰ ਤੁਸੀਂ ਆਪਦੇ ਵੱਲੋਂ ਤੇ ਜਿਹੜਾ ਅਫੀਸ਼ੀਅਲ ਹੋ ਸਕਦਾ ਡੀਸੀ ਆਫਿਸ 'ਚ ਕਹਿ ਦਿਓ।
ਹਾਂਜੀ, ਇਹ ਵੇਖੋ, ਇਹ ਜਿਹੜਾ ਇਹ ਮੇਰੇ ਡੋਮੇਨ 'ਚ ਨਹੀਂ ਹੈ।
I understand.
ਹਾਂ, ਮਤਲਬ ਇਹ ਜਿਹੜਾ ਡੀਸੀ ਆਫਿਸ ਦੇ ਡੋਮੇਨ 'ਚ ਮੈਡਮ ਆ ਰਹੇ ਆ।
ਆ ਰਹੇ, ਅਸੀਂ ਆਏ ਬਹਿ ਕੇ ਆਪਾਂ ਆਰਾਮ ਨਾਲ ਗੱਲ ਕਰਾਂਗੇ।
ਆ ਤੁਸੀਂ ਇਹ ਜਿਹੜੀ ਮੰਗ ਹੈ, ਇਹ ਆਪਾਂ ਉਹਦੇ ਵਿੱਚ ਤੁਸੀਂ ਲਿਖੀ ਹੈ, ਮੇਰਾ ਖਿਆਲ ਉਹਦੇ ਵਿੱਚ ਮੈਂ ਪੜ੍ਹੀਆਂ ਹੈ ਮੰਗ ਪੱਤਰ ਜਿਹੜਾ ਹੈ।
ਉਹ 'ਚ ਇਹ ਗੱਲ ਵੀ ਅੱਜ ਆਮ ਸਾਰਿਆਂ ਦੀ ਇਹ ਗੱਲ
ਹਾਂਜੀ ਹਾਂ, ਉਹਦੇ ਵਿੱਚ ਇਹਦੇ ਬਾਰੇ ਸੰਬੰਧਿਤ ਮਹਿਕਮਾ ਦੱਸ ਸਕਦਾ। I cannot do wrong promise.
don't worry, ਅਸੀਂ ਜਦੋਂ ਆ ਜਾਣਗੇ ਆਪਾਂ ਆਹੀ ਗੱਲ
ਆਪਣੀ ਆਦਤ ਹੈ, ਜਿਹੜੀ ਗੱਲ ਮੈਂ ਕਹੂੰਗਾ ਉਹਦਾ ਮੁੱਲ ਹੋਊਗਾ। ਦੂਸਰੀ ਗੱਲ ਦਾ ਜਿਹੜਾ ਉਹਨਾਂ ਦੇ ਅਫਸਰ ਦੱਸਣਗੇ, ਕਿਉਂਕਿ ਆਪਾਂ ਨੂੰ ਕਈ ਵਾਰ ਆਦਤ ਹੁੰਦੀ ਹੈ ਵੀ ਮਿਊਨਿਸਪੈਲਿਟੀ ਦੀਆਂ ਰੇਹੜੀਆਂ ਜਾਂ ਕੁਝ ਵੀ ਲੱਗਦੀਆਂ, ਉਹ ਕਹਿੰਦੇ ਪੁਲਿਸ ਦਾ ਕੰਮ ਹੈ।
ਨਹੀਂ ਨਹੀਂ ਕੋਈ
ਪੁਲਿਸ ਦੇ ਆਪਣੇ ਡੋਮੇਨ ਹੈ, ਕੌਂਸਲ ਦੇ ਆਪਣੇ ਡੋਮੇਨ ਹੈ ਤੇ ਡੀਸੀ ਆਫਿਸ ਦੇ ਆਪਣੇ ਆਪਣੇ ਡੋਮੇਨ ਹੈ। ਅਸੀਂ ਆਪਣੇ ਡੋਮੇਨ ਤੋਂ ਤੁਹਾਨੂੰ 100% ਸਾਰੀਆਂ ਜਿਹੜੀਆਂ ਸਾਡੇ ਲੈਵਲ ਤੇ ਹੋਣਗੀਆਂ, ਇਹ ਅਸੀਂ ਤੁਸੀਂ ਮਤਲਬ 2-3 ਦਿਨਾਂ ਬਾਅਦ ਹੀ ਵੇਖੋਗੇ ਵੀ ਅਸੀਂ ਮਾਸ ਉਹਦੀ ਕਰਾਂਗੇ। ਸਾਡੇ ਐਸਐਸਪੀ ਸਾਹਿਬ ਨੇ ਬੜਾ ਕਲੀਅਰ ਕੱਟ ਸਾਨੂੰ ਇੰਸਟਰਕਸ਼ਨਾਂ ਦਿੱਤੀਆਂ ਇਸ ਰਿਗਾਰਡ ਤੇ। ਠੀਕ ਹੈ ਨਾ ਜੀ?
ਪਿੰਡ ਦੇ ਚਾਰੇ ਪਾਸੇ ਨਾ ਜਿਹੜੇ ਭਈਆਂ ਦੀਆਂ ਰੇਹੜੀਆਂ ਖੜੀਆਂ ਜੀ।
ਕੁਲਦੀਪ ਜੀ ਕੁਲਦੀਪ, ਬਿਲਕੁਲ ਹੋ ਗਈ ਪਰਿਵਾਰ ਵੱਲੋਂ, ਇਹ ਤੇ ਹੁਣੇ ਕਹਿ ਕੇ ਹਟਿਆ ਜੀ।
ਪਰਿਵਾਰ ਵੱਲੋਂ ਹੋ ਗਈ ਜੀ। ਪਰਿਵਾਰ ਚਾਚਾ ਜੀ ਦੇ ਮੁੰਡੇ ਦੇ ਉਹ ਮਦਰ ਨਾਲ ਵੀ ਸਾਡੀ ਗੱਲ ਹੋ ਗਈ ਜੀ।
ਇਹ ਉਹ ਮੁੰਡੇ ਦਾ ਹਾਂਜੀ, ਨਹੀਂ, ਉਹਨਾਂ ਚੋਂ ਇੱਕ ਬੰਦਾ ਜਿਹੜਾ 17 ਸਾਲ ਦਾ ਹੈ, ਬਾਕੀ ਜਿਹੜੇ ਆ ਉਹ ਉੱਤੇ ਆ 18 ਤੋਂ। ਅਸੀਂ ਉਹਨਾਂ ਦੇ ਜਿਹੜਾ ਕੱਲ ਗੌਰਵ ਅਸੀਂ ਸੁਹਾਣੇ ਵਾਲਾ ਫੜਿਆ, ਉਹਦਾ ਰਿਮਾਂਡ 3 ਦਿਨ ਦਾ ਹੈ। ਬਾਕੀ ਪੀਸੀ ਹੋਣੀ ਹੈ 2 ਵਜੇ। ਐਸਐਸਪੀ ਸਾਹਿਬ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨਗੇ ਇਸ ਰਿਗਾਰਡ ਦੇ ਵਿੱਚ।
ਮਤਲਬ ਚਾਰਾਂ ਚੋਂ ਤਿੰਨ 18 ਸਾਲ ਤੋਂ ਉੱਤੇ ਨੇ, ਇੱਕ ਜਣਾ ਥੱਲੇ ਹੈ।
ਉੱਤੇ ਹੈ ਜੀ, ਇੱਕ ਥੱਲੇ ਆ, ਉਹ ਜੁਵੈਨਾਈਲ ਹੈ।
ਉਹ ਕਿਹੜਾ ਬੰਦਾ ਜਿਹੜਾ ਥੱਲੇ?
ਉਹਦਾ ਜੁਵੈਨਾਈਲ ਦਾ I cannot name in the public, ਮਤਲਬ it is law point ਤੇ ਹੈ।
ਓਕੇ,
ਮਤਲਬ ਹਾਂ, ਇਹ ਹੀਨੀਅਸ ਕ੍ਰਾਈਮ ਹੋ ਜਾਂਦਾ ਸਾਡੇ ਵੱਲੋਂ ਜੇ ਅਜੇ ਉਹਨੂੰ, ਜੇ ਅਸੀਂ ਉਹਦਾ ਨਾਮ ਲੈ ਦਿੰਦੇ ਆ ਤੇ ਉਹ ਸਾਡਾ ਉਹ ਇੱਕ ਬੰਦਾ, ਬਾਕੀਆਂ ਦਾ ਤੁਹਾਨੂੰ ਸਾਰਿਆਂ ਦਾ
ਹਾਲੇ ਇੱਕ ਹੀ ਬੰਦਾ ਜੁਵਨਾਈਲ।
ਜਿਹੜੇ ਮੇਨ
ਉਹ ਜੀ ਉਹਦੇ ਵਿੱਚ ਪੀਸੀ ਪ੍ਰੈਸ ਕਾਨਫਰੰਸ ਹੋਣੀ ਹੈ 2 ਵਜੇ ਦਾ ਟਾਈਮ ਐਸਐਸਪੀ ਸਾਹਿਬ ਨੇ Mohali ਆਪਣੇ ਦਫ਼ਤਰ ਦਾ ਦਿੱਤਾ ਹੋਇਆ। ਅਕਿਊਜ਼ਡ ਉੱਥੇ ਸਾਰੇ ਉਹ ਲੈ ਕੇ ਤੇ ਸਾਰੀ ਪ੍ਰੈਸ ਦੇ ਸਾਹਮਣੇ ਬਰੀਫਿੰਗ ਹੋਊਗੀ ਉਹਦੀ।
ਬਾਕੀ ਗੱਲ ਡੀਸੀ ਵਾਲੇ ਆਫਿਸ ਤੋਂ ਆ ਜਾ।
ਹਾਂਜੀ।
ਹਾਂ, ਬਹਿ ਜਾਓ ਜੀ।
ਹਾਂਜੀ।
ਬਸ ਜੀ।
ਸੀਐਮ।
ਜੀ
ਮੈਡਮ, ਸਾਡੀਆਂ ਦੋ ਤਿੰਨ ਗੱਲਾਂ ਨੇ।
ਜੀ।
ਇੱਕ ਮਿੰਟ, ਬਾਕੀ ਕਿਸੇ ਵੀ ਯਾਰ ਕੋਈ ਗੱਲ ਕਰਨੀ ਤਾਂ ਆਰਾਮ ਨਾਲ ਬੋਲਿਓ ਜੇ, ਰੌਲਾ ਨਾ ਪਾਇਓ ਜੇ। ਆਪਾਂ ਗੱਲ ਕਰ ਰਹੇ ਖੜ ਕੇ, ਆਪਾਂ ਕਿਸੇ ਨਾ ਸਾਹਮਣੇ ਲਾਸ਼ ਪਈ ਬੱਚੇ ਦੀ, ਆਰਾਮ ਨਾਲ ਗੱਲ। ਹਾਂਜੀ ਮੈਡਮ, ਸਾਡੀਆਂ ਦੋ ਤਿੰਨ ਗੱਲਾਂ ਨੇ।
ਜੀ।
ਪਹਿਲਾਂ ਇਹਨਾਂ ਦੇ ਕੰਪਨਸੇਸ਼ਨ ਨੂੰ ਲੈ ਕੇ ਗੱਲ ਕਰ ਲਈਏ, ਇਹਨਾਂ ਨੂੰ ਜੋ ਮਿਲਣਾ ਹੈ, ਪਹਿਲਾਂ ਉਹ ਗੱਲ ਕਰ ਲਈਏ।
ਜੀ। ਜੀ। ਜੀ।
ਮੁੱਖ ਮੰਤਰੀ ਰਿਲੀਫ ਫੰਡ ਚੋਂ ਇਹਨਾਂ ਨੂੰ 25 ਲੱਖ ਰੁਪਇਆ ਵੀ ਦਿੱਤਾ ਜਾ ਸਕਦਾ, ਕਿੰਨਾ ਵੀ ਦਿੱਤਾ ਜਾ ਸਕਦਾ ਹੈ।
ਜੀ। ਜੀ।
ਕੀ ਅਸੀਂ ਉਸ ਲਈ ਕੀ ਪ੍ਰੋਸੈਸ ਹੈ, ਉਹ ਕਿਉਂ ਨਹੀਂ ਅਨਾਉਂਸ ਹੋ ਰਿਹਾ?
ਜੀ।
ਜੇ ਇਹਨਾਂ ਬੰਦਿਆਂ ਦੇ ਜਵਾਨ ਬੱਚੇ, ਦੋ ਬੱਚੇ, ਇੱਕ ਬੱਚਾ ਆਲਰੇਡੀ ਸਮਝੋ ਉਹਨੂੰ ਕਿਹਾ ਨਹੀਂ ਜਾ ਰਿਹਾ, ਇਹ ਆਪਾਂ ਕਿਉਂ ਨਹੀਂ ਦੇ ਪਾ ਰਹੇ? ਕੀ ਵਜ੍ਹਾ ਇਹਦੀ?
ਪ੍ਰੋਸੈਸ ਸ਼ੁਰੂ ਹੋ ਗਈ ਹੈ ਜੀ, ਅਪਰੂਵਲ ਆਉਣ ਵਾਲਾ ਹੀ ਹੋਊਗਾ। ਜਿਵੇਂ ਹੀ ਅਨਾਉਂਸ ਹੁੰਦਾ ਹੈ, ਸਾਡੇ ਪ੍ਰਸ਼ਾਸਨ ਵੱਲੋਂ ਹੀ ਹੈ ਜੀ, ਡੀਸੀ ਮੈਮ ਤੋਂ ਜਿਵੇਂ ਕਨਫਰਮੇਸ਼ਨ।
ਕਿਹਨਾਂ ਵੱਲੋਂ? ਇਹ ਚੀਫ ਸੈਕਟਰੀ ਸਾਹਿਬ ਨੇ ਭੇਜਣਾ ਹੈ?
ਹਾਂਜੀ।
ਤੁਸੀਂ ਅਸੀਂ ਫੋਨ ਮਿਲਾ ਲੈਂਦੇ ਉਹਨਾਂ ਨਾਲ, ਗੱਲ ਕਰੋ, ਇਹਨਾਂ ਨੂੰ ਕਿਉਂ ਨਹੀਂ ਅਸੀਂ ਉਹ ਦਵਾ ਸਕਦੇ?
ਜਿਵੇਂ ਜਿਵੇਂ ਕਨਫਰਮੇਸ਼ਨ ਆਂਦੀ ਹੈ ਜੀ, ਅਸੀਂ ਨਾਲ ਦੀ ਨਾਲ ਚੈੱਕ ਰਿਲੀਜ਼ ਕਰਵਾ ਦਾਂਗੇ।
ਮਾਨ ਸਾਹਿਬ,
ਤੋ ਸਾਡੀ ਇੱਕੋ ਗੁਜ਼ਾਰਿਸ਼ ਹੈ ਕਿ ਜੇ ਮੈਡਮ ਤੁਹਾਨੂੰ ਵੀ ਪਤਾ ਹੈ, ਤੁਸੀਂ ਸਾਡੇ ਚੋਂ ਹੀ ਹੋ, ਡੀਐਸਪੀ ਸਾਹਿਬ ਵੀ ਸਾਡੇ ਚੋਂ ਹੀ ਨੇ, ਇਹ ਗੱਲਾਂ ਬਾਅਦ ਚ ਗੱਲਾਂ ਰਹਿ ਜਾਂਦੀਆਂ ਨੇ, ਹੁੰਦਾ ਕੱਖ ਨਹੀਂ।
ਜੀ। ਜੀ। ਨਹੀਂ ਨਹੀਂ ਜੀ, ਇਹ ਪ੍ਰੋਸੈਸਿੰਗ।
ਇਹ ਜੈਂਟਲਮੈਨ ਪ੍ਰੋਮਿਸ ਹੈ ਮਾਨ ਸਾਹਿਬ, ਇਦਾਂ ਦੀ ਕੋਈ ਗੱਲ ਨਹੀਂ।
ਆਈ ਅੰਡਰਸਟੈਂਡ, ਆਪਾਂ ਤੁਹਾਡੇ ਸਾਹਮਣੇ ਖੜ ਕੇ ਚੀਫ ਸੈਕਟਰੀ ਨੂੰ ਫੋਨ ਕਰ ਲੈਂਦੇ ਹਾਂ।
ਹਾਂਜੀ।
Why not we ask them ਕਿ give them 25 lakhs at least? ਕੀ ਕਰਨਗੇ ਅਦਰਵਾਈਜ਼ ਇਹ ਵਿਚਾਰੇ 20? ਇਹਨਾਂ ਨੂੰ ਜੇ 25 ਲੱਖ ਰੁਪਇਆ ਮਿਲਦਾ ਹੈ ਮੁੱਖ ਮੰਤਰੀ ਰਿਲੀਫ ਫੰਡ ਚੋਂ, ਤਾਂ ਆਪਾਂ ਕਿਉਂ ਨਾ ਲੈ ਕੇ ਦੇਈਏ ਇਹਨਾਂ ਨੂੰ? ਇੱਕ ਗੱਲ ਹੁਣ ਇਹਦੇ ਮਾਮਲੇ 'ਚ ਇੱਕ ਗੱਲ ਹੋਰ ਸੁਣਿਓ ਜੇ।
ਜੀ।
ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ ਲਿਓ ਜੇ, ਪਲੀਜ਼ ਜ਼ਰਾ ਗੱਲ ਸੁਣ ਲਓ। ਇਹਦੇ ਮਾਮਲੇ 'ਚ ਪਰਿਵਾਰ ਜੋ ਕਹੂਗਾ ਆਪਾਂ ਮੰਨਾਂਗੇ। ਪਰਿਵਾਰ ਦਾ ਨਾਲ ਸਹਿਮਤ ਹੋਣਾ, ਜੇ ਉਹਨਾਂ ਨੂੰ ਲੱਗਦਾ ਇਹ ਸਹੀ ਹੈ ਤਾਂ ਆਪਾਂ ਸਹਿਮਤ ਹਾਂ। ਪਰਿਵਾਰ ਨੂੰ ਜ਼ਰੂਰ ਕਹਿਣ ਦਿਓ, ਆਪਾਂ ਕੋਈ ਆਪਦੇ ਵੱਲੋਂ ਵਿੱਚ ਲੱਤ ਨਹੀਂ ਅੜਾਉਣੀ। ਇਹ ਹੋ ਗਈ ਜੀ ਕੰਪਨਸੇਸ਼ਨ ਦੀ ਗੱਲ। ਦੂਜੀ ਮੈਡਮ ਸਾਡੇ ਲਈ ਜਿਹੜੀ ਮੈਂ ਡੀਐਸਪੀ ਸਾਹਿਬ ਨੂੰ ਪਹਿਲਾਂ,
ਮਾਈਕ ਲੈ ਲਓ ਜੀ।
ਮੇਰਾ ਤਾਂ ਕੋਣੀ ਮੈਡਮ ਦੀ ਆਵਾਜ਼ ਆਉਂਦੀ ਨਹੀਂ, ਮੇਰੀ ਤਾਂ ਵੈਸੇ ਹੀ ਸੁਣਦਾ ਜੋ ਮੈਡਮ ਨੂੰ ਦੇ ਦਿਓ, ਮੈਂ ਤਾਂ ਆਵਾਜ਼ ਵੈਸੇ ਹੀ ਬੋਲ, ਮੈਡਮ ਨੂੰ ਦੇ ਦਿਓ ਆਵਾਜ਼। ਮੈਡਮ, ਜੋ ਦੂਸਰੀ ਗੱਲ ਹੈ ਸਾਡੀ ਮੰਗ ਪੱਤਰ 'ਚ, ਮੇਰੀ ਕੁੰਬੜਾ ਸਾਹਿਬ ਤੁਹਾਨੂੰ ਬੇਨਤੀ ਹੈ, ਕੁੰਬੜਾ ਸਾਹਿਬ, ਮੰਗ ਪੱਤਰ ਦੇ ਵਿੱਚ ਇੱਕ ਗੱਲ ਐਡ ਕੀਤੀ ਜਾਵੇ ਕਿ ਇਹਨਾਂ ਦੀ, ਯਾਰ ਬੰਦ ਕਰ ਲਈ, ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਵੇ ਪ੍ਰਵਾਸੀਆਂ ਦੀ, ਉਹਦੇ 'ਚ ਇੱਥੋਂ ਦਾ ਆਧਾਰ ਕਾਰਡ, ਇੱਥੋਂ ਦਾ ਵੋਟਰ ਕਾਰਡ, ਇੱਥੋਂ ਦਾ ਰਾਸ਼ਨ ਕਾਰਡ ਮੰਨਿਆ ਨਾ ਜਾਵੇ।
ਜੀ।
ਇਹ ਸਾਡੀ ਸਾਰਿਆਂ ਦੀ ਇੱਕ ਮੰਗ ਹੈ। ਇਹਨਾਂ ਦਾ ਓਰੀਜਨਲ ਵੋਟਰ ਕਾਰਡ, ਓਰੀਜਨਲ ਸਾਰਾ ਕੁਝ।
ਕੈਂਸਲ ਕੀਤਾ ਜਾਵੇ।
ਇਹਨਾਂ ਦਾ original voter card, original Aadhaar card ਉਹ ਮੰਨਿਆ ਜਾਵੇ ਇੱਥੋਂ ਦਾ ਬਣਿਆ। DSP ਸਾਹਿਬ ਪਿੱਛੇ ਖੜੇ ਨੇ, ਇਹਨਾਂ ਨੇ ਵੈਰੀਫਿਕੇਸ਼ਨ ਕਰਨੀ ਹੈ। ਇਹ ਤੁਸੀਂ ਇਹਦਾ ਜੋ ਲੀਗਲ ਪ੍ਰੋਸੈਸ ਹੈ, ਇਹ ਡੀਸੀ ਸਾਹਿਬ ਨੇ ਕਰਨਾ ਹੈ, ਤੁਸੀਂ ਦੱਸ ਦਿਓ, ਡੀਸੀ ਸਾਹਿਬ ਨੇ ਕਰਨਾ ਹੈ।
ਹਾਂਜੀ
ਇਹਨੂੰ ਤੁਸੀਂ ਉਹਨਾਂ ਦੇ ਰਿਪਰੈਜ਼ੈਂਟੇਟਿਵ ਹੋ, ਇਹਦਾ ਸਾਨੂੰ ਦੱਸ ਦਿਓ ਕੀ ਕਰੋਗੇ, ਕਿਉਂਕਿ ਪਤਾ ਉਹਦਾ ਕਾਰਨ ਹੈ।
ਜੀ।
ਮੈਂ ਤੁਹਾਨੂੰ ਕਾਰਨ ਦੱਸਦਾ, ਮੈਂ ਇਹ ਸਾਰੇ ਹਕੂਮਤ ਵਾਲਿਆਂ ਨੂੰ, ਹੁਣ ਵਾਲਿਆਂ ਨੂੰ ਵੀ ਤੇ ਪਹਿਲਾਂ ਵਾਲਿਆਂ ਨੂੰ ਵੀ ਜਾਣਦਾ। ਮਸਲਾ ਇੱਕੋ ਹੈ ਕਿ ਜੋ ਗੱਲ ਅੱਜ ਹੋ ਗਈ ਹੋ ਗਈ, ਬਾਅਦ ਚ ਨਹੀਂ ਹੁੰਦੀ। ਇਹ ਲੋਕਾਂ ਦਾ ਵਿਸ਼ਵਾਸ ਹੈ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਚੀਜ਼ ਨੂੰ ਕਿਵੇਂ ਅਫੀਸ਼ੀਅਲੀ ਕਰੋਗੇ, ਇਹ ਪ੍ਰੋਸੈਸ ਦੱਸ ਦਿਓ।
ਮਾਨ ਸਾਹਿਬ, ਜਦੋਂ ਵੀ ਕੋਈ ਵੈਰੀਫਿਕੇਸ਼ਨ, ਜਦੋਂ ਵੀ ਕੋਈ ਆਧਾਰ ਕਾਰਡ ਬਣਦਾ ਹੈਗਾ ਜਾਂ ਵੋਟਰ ਕਾਰਡ ਬਣਦਾ ਹੈਗਾ ਤਾਂ
ਮਾਈਕ ਦੇ ਦਿਓ ਪੱਕ ਨੀਚੇ ਬੋਲ।
ਚੱਲਦਾ ਚੱਲਦਾ ਮਾੜਾ ਨਾ ਕਰ ਲਓ ਮੈਂ।
ਉਹ ਕੋਈ ਗੱਲ ਨਹੀਂ ਜੀ, ਮੈਂ ਜਦੋਂ ਵੀ ਕੋਈ ਵੋਟਰ ਕਾਰਡ ਬਣਦਾ ਹੈ ਤੇ ਆਧਾਰ ਕਾਰਡ ਬਣਦਾ ਹੈ, ਉਹਦੀ ਵੈਰੀਫਿਕੇਸ਼ਨ ਬਖੂਬੀ ਹੁੰਦੀ ਹੈਗੀ ਹੈ। ਉਹਦੇ ਵਿੱਚ ਇੱਕ ਤਾਂ ਉਸ ਏਰੀਆ
ਮੈਡਮ, ਗੱਲ ਰੱਖੋ ਜੀ ਤੁਸੀਂ।
ਜਦੋਂ ਵੀ ਵੋਟਰ ਕਾਰਡ ਬਣਦਾ ਹੈ ਤੇ ਆਧਾਰ ਕਾਰਡ ਬਣਦਾ ਹੈ ਜੀ, ਉਹਦੀ ਬਕਾਇਦਾ ਵੈਰੀਫਿਕੇਸ਼ਨ ਹੁੰਦੀ ਹੈ। ਪਿੰਡ ਦਾ ਚਾਹੇ ਆਪਣੇ ਕਾਉਂਸਲਰ ਸਾਹਿਬਾਨ ਹੋਣ, ਸ਼ਹਿਰ ਦੇ ਕਾਉਂਸਲਰ ਸਾਹਿਬਾਨ ਹੋਣ, ਪਿੰਡ ਦੇ ਪੰਚ ਸਰਪੰਚ, ਉਹ ਵੈਰੀਫਾਈ ਕਰਦੇ ਨੇ। ਉਹਨੂੰ ਕਾਊਂਟਰ ਚੈੱਕ ਕਰਵਾਇਆ ਜਾਂਦਾ ਹੈਗਾ ਸਾਡੀ ਕਾਰਪੋਰੇਸ਼ਨ ਦੇ ਇੰਸਪੈਕਟਰਸ ਤੋਂ। ਜਦੋਂ ਉਹ ਸਾਰਾ ਵੈਰੀਫਾਈ ਹੋ ਜਾਂਦਾ ਹੈ ਤੇ ਜਿਹੜੇ ਭਾਰਤ ਸਰਕਾਰ ਵੱਲੋਂ ਡਾਕੂਮੈਂਟਸ ਆਇਡੈਂਟੀਫਾਈਡ ਨੇ ਤੇ ਲਿਸਟਡ ਨੇ ਕਿ ਇਹਨਾਂ ਦੇ ਬੇਸਿਸ ਤੇ ਤੁਸੀਂ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਾ ਸਕਦੇ ਹੋ, ਉਦੋਂ ਹੀ ਉਹ ਬਣਦਾ ਹੈਗਾ। ਫਿਰ
ਮੈਡਮ, ਅਸੀਂ ਉਸੇ ਗੱਲ
ਜਿਹੜੀਆਂ ਚੀਜ਼ਾਂ ਸਾਨੂੰ ਲੱਗ ਰਹੀਆਂ ਨੇ, ਜਿਵੇਂ ਵੋਟਰ ਸੂਚੀ ਦੀ ਪ੍ਰਕਾਸ਼ਨਾ ਵੀ ਹੁੰਦੀ ਹੈ, ਜਿਹਤੇ ਆਬਜੈਕਸ਼ਨ ਮੰਗੇ ਜਾਂਦੇ ਨੇ ਕਿ ਜੇ ਕਿਸੇ ਨੂੰ ਆਪੱਤੀ ਹੈ, ਇਹ ਬੰਦੇ ਦਾ ਵੋਟਰ ਕਾਰਡ ਬਣਨ ਜਾ ਰਿਹਾ ਤੇ ਆਬਜੈਕਸ਼ਨ ਸਬਮਿਟ ਕਰੋ। ਜਦੋਂ ਉਹ ਆਬਜੈਕਸ਼ਨ ਆਉਂਦੇ ਨੇ, ਉਹਨਾਂ ਤੇ ਵਿਚਾਰ ਹੁੰਦਾ ਹੈ। ਕਈ ਸਾਰਿਆਂ ਦੇ ਉੱਥੇ ਡਿਨਾਇਲ ਵੀ ਆ ਜਾਂਦਾ ਹੈ ਕਿ ਜੀ ਇਹਦਾ ਆਧਾਰ ਕਾਰਡ ਨਹੀਂ ਬਣਨਾ, ਇਹਦਾ ਵੋਟਰ ਕਾਰਡ ਨਹੀਂ ਬਣਨਾ। ਉਹ ਵਾਲੀ ਚੀਜ਼ ਉਹ ਸਾਡੇ ਕੋਲ ਹੈਗਾ ਹੈ। ਇਸ ਕੇਸ ਦੇ ਵਿੱਚ ਜੇ ਸਾਨੂੰ ਇਹ ਕੰਸਰਨ ਹੈਗਾ ਕਿ ਆਧਾਰ ਕਾਰਡ ਗਲਤ ਬਣੇ ਨੇ ਜਾਂ ਵੋਟਰ ਕਾਰਡ ਗਲਤ ਬਣੇ ਨੇ, ਅਸੀਂ ਉਹਨਾਂ ਦੀ ਰੀਵੈਰੀਫਿਕੇਸ਼ਨ ਕਰਾ ਲੈਂਦੇ ਆ ਤੇ ਉਹ ਰੀਵੈਰੀਫਿਕੇਸ਼ਨ 'ਚ ਫਿਲਟਰ ਆਊਟ ਹੋ ਜਾਣਗੇ। ਜਿਹੜੀ ਚੀਜ਼ਾਂ ਗਲਤ ਹੈਗੀਆਂ ਨੇ, ਉਹ ਕੱਟੀਆਂ ਜਾਣਗੀਆਂ ਜੀ।
ਮੈਡਮ, ਇਹ 'ਚ ਕੋਈ ਪ੍ਰੋਬਲਮ ਹੈ ਕਿ ਜਿਨ੍ਹਾਂ ਬੰਦਿਆਂ ਦੀਆਂ ਇੱਥੇ ਵੋਟਾਂ ਬਣਦੀਆਂ ਨੇ, ਉਹਨਾਂ ਦੀਆਂ ਪਿੱਛੇ ਵੋਟਾਂ ਹੈ ਜਾਂ ਨਹੀਂ, ਇਹਦੀ ਕੋਈ ਵੀ ਵੈਰੀਫਿਕੇਸ਼ਨ ਨਾ ਤਾਂ DSP ਸਾਹਿਬ ਕਰ ਸਕਦੇ ਨੇ, ਨਾ ਇਹ ਇਲੈਕਸ਼ਨ ਕਮਿਸ਼ਨ ਦੇ ਲੈਵਲ ਤੇ ਹੁੰਦੀ ਹੈ।
ਜੀ ਜੀ ਜੀ।
ਇਹ ਸੱਚ ਹੈ। ਰਾਸ਼ਨ ਕਾਰਡ ਦੋ ਦੋ, ਅਸੀਂ ਜੇ ਤੁਹਾਨੂੰ ਮੰਨ ਲਓ ਇੱਥੋਂ ਹੀ ਬੰਦੇ ਫੜ ਕੇ ਦੋਵਾਂ ਦੇ ਦੋ ਥਾਵਾਂ ਤੇ ਆਧਾਰ ਕਾਰਡ ਬਣੇ ਵਿਖਾ ਦਈਏ ਜਾਂ ਵੋਟਾਂ, ਸਪੈਸ਼ਲੀ ਵੋਟਾਂ ਬਣੀਆਂ ਵਿਖਾ ਦਈਏ, ਦੱਸੋ ਕੀ ਕਰਾਂਗੇ? ਇਸ ਲਈ ਆ ਜੋ ਘਟਨਾ ਘਟੀ ਹੈ, ਇੱਕ ਤਾਂ ਇਹ ਐਕਸੈਪਸ਼ਨਲ ਹੈ, ਇਹ ਕੋਈ ਆਪਾਂ ਹੰਗਾਮੀ ਹਾਲਾਤ ਪੈਦਾ ਹੋਏ ਨੇ ਤਾਂ ਹੀ ਸੜਕ ਤੇ ਬੈਠੇ ਆ। ਇਹ ਇੱਕ ਮੰਗ ਹੈ ਕਿ ਬਣੇ ਹੋਏ ਪੰਜਾਬ ਦੇ ਐਡਰੈਸ ਤੇ ਵੋਟ ਤੇ ਆਧਾਰ ਕਾਰਡ ਮੰਨੇ ਨਾ ਜਾਣ।
ਇਹ ਮੰਨੇ ਨਾ ਜਾਣ। ਇਹ ਤੁਹਾਨੂੰ ਮੈਂ ਦੱਸ ਰਿਹਾ, ਇਹ ਅੱਜ ਇੱਥੇ ਹੋ ਰਿਹਾ, ਇਹ ਪੰਜਾਬ 'ਚ ਵੀ ਹੋਊਗਾ ਔਰ ਕਰਨਾ ਪਊਗਾ।
ਠੀਕ ਹੈ ਜੀ,
ਇਹਨੂੰ ਕਿਵੇਂ ਇੰਪਲੀਮੈਂਟ ਆਪਾਂ Mohali 'ਚ ਕਰ ਸਕਦੇ ਹਾਂ, ਉਹਨੂੰ ਕਰੋ ਪਲੀਜ਼।
ਕੋਈ ਗੱਲ ਨਹੀਂ ਜੀ।
ਇਹ ਸਾਡੇ ਲਈ ਇਹਨੂੰ ਦੱਸੋ ਕਿਵੇਂ ਕਰਦੇ ਹੋ ਕਿ ਸਾਡੇ ਲੋਕਾਂ ਨੂੰ ਇੱਕ ਸੈਟੀਸਫੈਕਸ਼ਨ ਹੋਵੇ। ਜਿਵੇਂ DSP ਸਾਹਿਬ ਹੋਰਾਂ ਨੇ ਵੈਰੀਫਿਕੇਸ਼ਨ ਕਰਨੀ ਹੈ, ਜਦੋਂ ਇਹਨਾਂ ਨੂੰ ਆਰਡਰ ਹੋ ਗਿਆ ਡੀਸੀ ਆਫਿਸ ਵੱਲੋਂ ਕਿ ਤੁਸੀਂ ਇੱਥੋਂ ਦਾ ਬਣਿਆ ਆਧਾਰ ਕਾਰਡ ਮੰਨਣਾ ਹੀ ਨਹੀਂਗਾ, ਇੱਥੋਂ ਦੀ ਵੋਟਰ ਲਿਸਟ ਨੂੰ ਮੰਨਣਾ ਹੀ ਨਹੀਂਗਾ, ਉਹਦੇ ਦੋ ਫਾਇਦੇ ਨੇ ਤੁਹਾਨੂੰ ਮੈਂ ਦੱਸਦਾ। ਜੇ ਕੋਈ ਘਟਨਾ ਹੁੰਦੀ ਹੈ, ਜਦੋਂ ਇਹ ਇੱਥੋਂ ਭੱਜ ਜਾਂਦੇ ਨੇ, ਹੁਣ ਮੈਂ ਥੋੜੀ ਜਿਹੀ ਗੱਲ ਦੱਸਦਾ, ਇਹ ਸੇਮ ਪਿੰਡ ਦੀ ਗੱਲ ਹੈ। ਇੱਕ ਸਾਲ ਪਹਿਲਾਂ ਇੱਕ ਮੁੰਡਾ, 1.5 ਸਾਲ ਪਹਿਲਾਂ ਪ੍ਰਿੰਸ ਨਾਂ ਦਾ ਮੁੰਡਾ ਹੈ, ਉਹਦੇ ਦਾਤ ਵੱਜਿਆ ਸੀ ਇੱਥੇ, ਅੱਜ ਕੋਮਾ ਚ ਪਿਆ, 1.5 ਸਾਲ ਹੋ ਗਿਆ, ਵੈਜੀਟੇਬਲ ਆ ਉਹ।
ਆ ਬੱਚੀ ਮੈਂ ਆਇਆ ਜੀ ਇੱਥੇ ਲਿਓ।
ਉਹਦੇ ਕਾਤਲ ਹੈ ਜਿਹੜੇ 3 ਫੜੇ ਗਏ, 7 ਅੱਜ ਵੀ ਯੂਪੀ ਚ ਬੈਠੇ ਨੇ ਔਰ ਪੋਸਟਾਂ ਪਾ ਰਹੇ ਨੇ। ਕੀ ਹੈ ਕਿ ਇਹ ਹੋਣਾ ਕੁਛ ਨਹੀਂ ਇਸ ਤੋਂ ਬਾਅਦ। ਇਸੇ ਲਈ ਹਰ ਬੰਦਾ ਜੋ ਕਹਿ ਰਿਹਾ ਕਿ ਪਲੀਜ਼ ਇਹ ਗੱਲਾਂ ਹੁਣ ਕਰਵਾ ਲਓ, ਇਹ ਇੱਕ ਨਵੀਂ ਧਾਰਾ ਹੋਊਗੀ। ਤੁਸੀਂ ਡੀਸੀ ਆਫਿਸ ਵੱਲੋਂ ਜਾਂ ਚੀਫ ਸੈਕਟਰੀ ਨੂੰ ਜਾਂ ਸਾਡੇ ਚੀਫ ਮਿਨਿਸਟਰ ਨੂੰ ਪਲੀਜ਼ ਇਹ ਕਹੋ ਕਿ ਇਹ ਗੱਲ ਕਰਨੀ ਪਊਗੀ ਕਿ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਮੰਨੇ ਨਾ ਜਾਣ ਇੱਥੋਂ ਦੇ ਬਣੇ, ਜਿੱਥੋਂ ਦੇ ਬਣੇ ਆ ਉਹਦੀ ਵੈਰੀਫਿਕੇਸ਼ਨ ਹੋਵੇ।
ਇੱਧਰ ਆ ਜਾਓ, ਇੱਧਰ ਇੱਧਰ ਆ,
ਜੀ।
ਮੈਡਮ,
ਆ ਜਾਓ, ਇੱਧਰ ਆ ਜਾਓ।
ਇਹਦਾ ਜਵਾਬ ਇਹਦਾ ਜਵਾਬ
ਇਹ ਤੇ ਜਵਾਬ ਮੈਡਮ ਦੱਸੋ ਜੀ।
ਇਹ ਜੀ
ਆ ਬੀਬੀ ਹੈ ਜਿਹਦੇ
ਮਾਈਕ ਲੈ ਲਓ, ਮਾਈਕ ਲੈ ਲਓ।
ਇਹ ਇੱਕ ਪਾਲਿਸੀ ਡਿਸੀਜਨ ਹੈਗਾ ਹੈ ਜੀ। ਇਹ ਸਾਰੇ ਕੇਸ ਬਣਾ ਕੇ ਅਸੀਂ ਸਰਕਾਰ ਨੂੰ ਭੇਜਦੇ ਹਾਂ, ਅਪਰੂਵਲ ਆਏਗਾ, ਨਾਲ ਦੀ ਨਾਲ ਇੰਪਲੀਮੈਂਟ ਹੋ ਜਾਏਗਾ।
ਆ ਵੀ
DSP ਸਾਹਿਬ, ਸਾਡੀ ਇੱਕ ਬੇਨਤੀ ਤੁਹਾਨੂੰ ਵੀ ਹੈ ਕਿ ਜਿੰਨਾ ਚਿਰ ਇਹਨਾਂ ਦਾ ਆਉਂਦਾ ਨਹੀਂਗਾ, ਇਹ ਕਿੰਨਾ ਚਿਰ ਲੱਗ ਜਾਂਦਾ ਮੈਡਮ?
ਜੀ ਜੀ,
ਸਾਨੂੰ ਮਹੀਨਾ ਤਾਂ ਲੱਗ ਹੀ ਜਾਏਗਾ।
ਪ੍ਰੋਸੈਸ ਦਾ ਤਾਂ ਤੁਹਾਨੂੰ ਪਤਾ ਹੀ ਹੈ। ਇੱਕ ਮਿੰਟ,
ਪ੍ਰੋਸੈਸ ਕਦੇ ਕਦਾਈ ਲੰਬਾ ਹੋ ਜਾਂਦਾ ਹੈ ਜੀ, ਮਹੀਨਾ ਕੁ ਲੱਗ ਜਾਏਗਾ।
ਆ ਜਿਹੜੀ ਗੱਲ ਆਪਾਂ ਪੁੱਛੀ ਹੈ, ਮੈਂ ਤੁਹਾਨੂੰ ਇੱਕ ਗੱਲ ਉਹਨਾਂ ਵੱਲੋਂ, ਮੈਡਮ ਵੱਲੋਂ ਕਹਿ ਦਿਆਂ, ਇਹ ਇਹਨਾਂ ਦੇ ਹੱਥ 'ਚ ਵੀ ਨਹੀਂਗਾ, ਇਹ ਡੀਸੀ ਦੇ ਹੱਥ 'ਚ ਵੀ ਨਹੀਂ, ਬਟ ਇਹ ਆਪਣਾ ਲਿਖ ਕੇ ਇਸ ਗੱਲ ਨੂੰ ਭੇਜਣਗੇ ਔਰ ਇਹਨਾਂ ਨੇ ਜਿਵੇਂ ਦੱਸਿਆ ਮਹੀਨੇ ਕੁ ਦੇ ਵਿੱਚ ਇਸ ਗੱਲ ਬਾਰੇ ਜੋ ਵੀ ਡਿਸੀਜਨ ਹੋਊਗਾ ਉਹ ਦੱਸ ਦਿੱਤਾ ਜਾਊਗਾ। ਕਿਵੇਂ ਦੱਸ ਦਿਓਗੇ ਉਹ ਮਾੜਾ ਜਿਹਾ ਉਹ ਦੱਸ ਦਿਓ ਸਾਨੂੰ ਸਾਰਿਆਂ ਨੂੰ, ਕਿਵੇਂ media ਰਾਹੀਂ ਦੱਸੋਗੇ?
ਪਬਲਿਕ media ਰਾਹੀਂ ਦੱਸ ਦਾਂਗੇ ਜੀ, ਪਬਲਿਕ ਨੋਟਿਸ ਜਾਰੀ ਕਰ ਦਿੱਤਾ ਜਾਊਗਾ ਜੀ।
ਇਹ ਗੱਲ media ਰਾਹੀਂ ਦੱਸੀ ਜਾਊਗੀ। ਇੱਕ ਮਿੰਟ ਗੱਲ ਤਾਂ ਸੁਣ ਲਓ, ਉਦੋਂ ਤੱਕ ਤੁਸੀਂ DSP ਸਾਹਿਬ ਨੂੰ ਜ਼ਰੂਰ ਕਹਿ ਦਿਓ ਕਿ ਜਿੰਨਿਆਂ ਦੀ ਵੈਰੀਫਿਕੇਸ਼ਨ ਹੋਈ ਵੀ ਹੈ ਜਾਂ ਹੋਣ ਵਾਲੀ ਹੈ, ਉਹ ਸਾਰੀ ਦੀ ਸਾਰੀ ਇਸੇ ਆਧਾਰ ਤੇ ਹੋਵੇ ਕਿ ਉਹਨਾਂ ਦੇ ਪੁਰਾਣੇ ਆਧਾਰ ਕਾਰਡ, ਪੁਰਾਣੇ ਵੋਟਰ ਕਾਰਡ ਉਹਨਾਂ ਤੇ ਕੀਤੀ ਜਾਵੇ, ਨਾ ਕਿ ਇੱਥੋਂ ਵਾਲਿਆਂ ਤੇ, ਕਿਉਂਕਿ ਇੱਥੋਂ ਵਾਲਿਆਂ ਤੋਂ ਤਾਂ ਭੱਜ ਜਾਂਦੇ ਸਾਰੇ ਦੇ ਸਾਰੇ।
ਜੀ ਜੀ, ਠੀਕ ਹੈ, ਠੀਕ ਹੈ
ਕੀ ਕਰਾਂਗੇ ਆਪਾਂ? ਇਹ ਪਲੀਜ਼ ਤੁਸੀਂ DSP ਸਾਹਿਬ ਨੂੰ ਜ਼ਰੂਰ ਕਹਿ ਦਿਓ। ਹੁਣ ਬੇਟਾ ਦੱਸ।
ਜੀ, ਠੀਕ।
ਅੱਛਾ, ਮੇਰੀ ਥੋੜੀ ਜਿਹੀ ਰਿਕੁਐਸਟ ਹੈ ਜੀ, ਬੇਨਤੀ ਆ।
ਛੱਡ ਦੇ ਬਾਈ ਯਾਰ, ਲੈਣ ਦੇ ਯਾਰ।
ਇੱਕ ਮਿੰਟ।
ਉਹਦੇ ਬਾਰੇ ਹੀ ਦੱਸਦੇ ਆ।
ਇਹ ਮਦਰ ਹੈ ਜਿਹਦੀ ਜਿਹਦੀ ਕੋਮਾ 'ਚ ਪਿਆ ਮੁੰਡਾ, 2 ਸਾਲ ਤੋਂ ਗਰਦਨ ਵੱਢੀ ਪਈ ਹੈ। ਅਸੀਂ ਲੱਖ 1.5 ਲੱਖ ਰੁਪਏ ਇਕੱਠਾ ਕਰਕੇ ਪਿੰਡ ਵਾਸੀਆਂ ਨੇ 2-2 ਹਜ਼ਾਰ, ਹਜ਼ਾਰ ਹਜ਼ਾਰ ਰੁਪਏ ਇਕੱਠਾ ਕਰਕੇ ਦਿਆ ਪਰਿਵਾਰ ਦੀ ਹਾਲਤ। ਪਰ ਜਿਹੜੇ ਬੰਦੇ ਰਿਕਵਰ ਕਰਾਏ ਆ, ਉਹ ਐਮਐਲਏ ਦੇ ਦਫ਼ਤਰ ਦਾ ਘਿਰਾਓ ਕਰਕੇ ਅੰਦਰ ਕਰਾਏ ਸੀ, ਪੁਲਿਸ ਨੇ ਨਹੀਂ ਫੜੇ ਸੀ।
ਜਦੋਂ ਆਪਾਂ ਕੰਪਨਸੇਸ਼ਨ ਦੀ ਗੱਲ ਕਰਦੇ ਆ, ਜਦੋਂ ਆਪਾਂ ਕੰਪਨਸੇਸ਼ਨ ਆ, ਡੈਥ ਤੋਂ ਉੱਪਰ ਨਹੀਂ ਹੈਗਾ ਕੰਪਨਸੇਸ਼ਨ। ਚਾਹੇ ਤੁਸੀਂ 1 ਕਰੋੜ ਰੁਪਇਆ ਦੇ ਦਿਓ, ਚਾਹੇ 1 ਕਰੋੜ ਰੁਪਇਆ ਦੇ ਦਿਓ।